ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਬਲੌਗ 'ਚ। ਅੱਜ ਇੱਧਰ ਆਪਾਂ ਆਏ ਸੀਗੇ ਤਾਂ ਮੈਂ ਕਿਹਾ ਚਲੋ ਬੁਰਜ ਟਹਿਲ ਦਾਸ ਦਾ ਵੀ ਹਾਲਾਤ ਦੇਖ ਚੱਲੀਏ। ਬੰਨ ਤਾਂ ਹੁਣ ਬੰਨ ਦਿੱਤਾ ਆ, ਇੱਧਰੋਂ ਵੀ ਪਾਣੀ ਤਾਂ ਬਹੁਤ ਨੀਵਾਂ ਹੋ ਗਿਆ। ਇਹ ਆਪਣੇ ਨਾਲ ਅੰਕਲ ਹੁਣੀ ਖੜੇ ਸੀ ਜਿਨ੍ਹਾਂ ਦੇ ਆਹ ਖੇਤ ਆ ਪਿੱਛੇ ਆਹ ਵਾਲੇ, ਜਿਹ 'ਚ ਬਾਡਾ ਹੀ ਲੱਗ ਰਿਹਾ ਸੀਗਾ। ਇਹਨਾਂ ਨਾਲ ਕਾਫੀ ਚਿਰ ਦੀ ਸਾਡੀ ਗੱਲਬਾਤ ਚੱਲਦੀ ਸੀ। ਇਹ ਨਹੀਂ ਦੱਸਿਆ ਹੁਣ ਵੀ ਕੀ ਹੋਇਆ ਸਾਰੀ ਕਹਾਣੀ ਹਨਾ, ਕਿੱਦਾਂ ਕੌਣ ਕਸੂਰਵਾਰ ਆ। ਆਹ ਕੀ ਅੰਕਲ ਜੀ ਕਰ ਰਹੇ ਆ, ਦੱਸੋ ਮਾੜੇ ਆ।
ਇਹ ਜੀ ਆ ਬੰਨ ਵੱਢ ਕੇ ਨਾ ਵਿੱਚ ਨੂੰ ਪਾਣੀ ਦੇ ਮਿੱਟੀ ਵਿਛਾ ਕੇ ਉੱਪਰ ਇੱਕ ਰੇਟ ਰੱਖੀ ਜਾਂਦੇ, ਉੱਪਰ ਬੋਰੇ ਰੱਖਦੇ ਆ ਜੀ।
ਹਾਂਜੀ,
ਇਹ
ਆਹ ਦੇਖ ਲਓ ਜੀ, ਐਦਾਂ ਹੀ ਆ ਇੱਥੇ ਜਿੱਦਾਂ ਹੀ ਨਹੀਂ ਦੱਸਿਆ।
ਹਾਂਜੀ।
ਉਹ ਦੇਖੋ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਲਾਂ। ਆਂਦੇ ਐਦਾਂ ਮਿੱਟੀ ਫਿਰ ਖਿਸਕਣੀ ਸ਼ੁਰੂ ਹੋ ਜਾਂਦੀ ਆ। ਜਿੱਦਣ ਤੋਂ ਬਾਬਾ ਜੀ ਗਏ ਆ ਉਸ ਤੋਂ ਬਾਅਦ ਦੁਬਾਰਾ ਫੇਰ ਤੁਹਾਡੇ ਖੇਤ ਨੂੰ ਬਹੁਤ ਚੱਲ ਗਿਆ ਬੰਨ ਤਾਂ।
ਹਾਂਜੀ, ਬਹੁਤ ਚਲੇ ਗਿਆ ਜੀ।
ਕਿੰਨਾ ਲਗਭਗ?
ਦੇਖ ਲਓ ਜੀ ਕਿੰਨੀ ਚੜਾਈ ਹੋਊਗੀ ਇਹ, ਮੈਨੂੰ ਮੈਂ ਤਾਂ ਪੰਜਾਹ ਫੁੱਟ ਉੱਪਰੋਂ ਹੋਣੀ ਹੈ ਜੀ।
ਪੰਜਾਹ ਫੁੱਟ ਤੋਂ ਉੱਪਰ ਆ ਜੀ।
ਹਾਂਜੀ,
ਹਾਂਜੀ, ਇਹ ਸਾਰੇ ਮਗਰੋਂ ਗਿਆ,
ਇਹ ਮਗਰੋਂ ਗਿਆ ਜੀ।
ਇਦਾਂ ਹੀ ਆ।
ਇਹ ਦਿਹਾੜੀ ਤੇ ਰੱਖੇ ਆ ਬੰਦੇ, ਉਹ ਕੰਮ ਤਾਂ ਕਰਦੇ ਨਹੀਂ, ਚਾਰ ਪੰਜ ਕਰੇਟ ਡੇਲੀ ਪਾਉਂਦੇ ਆ।
ਬਸ
ਹਾਂਜੀ, ਆ ਦੇਖ ਲਓ ਹੁਣ ਕਿੰਨਾ ਟਾਈਮ ਹੋ ਗਿਆ, ਹੁਣ ਹਜੇ ਆਣ ਕੇ ਲੱਗਣਾ ਜੀ ਨਹੀਂ।
ਸਾਢੇ ਨੌ ਹੋ ਚੱਲੇ ਆ।
ਹਾਂਜੀ, ਸਾਢੇ ਨੌ ਵਜੇ ਲੱਗਣਾ ਆ, ਫੇਰ ਚਾਹ ਚੂਹ ਪੀਣੀ ਆ, ਚਾਰ ਕੁ ਵਜੇ ਨਹੀਂ ਛੁੱਟੀ ਕਰਕੇ ਚਲੇ ਜਾਣਾ ਆ।
ਸਹੀ ਆ।
ਹਾਂਜੀ, ਉਹਨਾਂ ਕੁ ਡਿੱਗ ਪੈਂਦਾ ਆ, ਫੇਰ ਇਹ ਕਰੇਟ ਮਿੱਟੀ ਖਿੱਚ ਲੈਂਦੀ ਆ ਪਾਣੀ ਜੀ।
ਆਹ ਜਿਹੜਾ ਪਾਣੀ ਘੁੰਮਦਾ ਆ ਨਾ, ਘੁੰਮਦਾ ਵੀ ਇੱਥੋਂ ਹੀ ਆ, ਮੈਂ ਅੱਗੇ ਵੀ ਦੱਸਿਆ ਸੀ ਆਂਦੇ।
ਹਾਂਜੀ,
ਹੁਣ ਉਹ ਜਿੱਦਾਂ ਉੱਧਰ ਲੱਗੇ ਹੋਆ, ਇਹਨਾਂ ਨੂੰ ਪਹਿਲਾਂ ਇੱਥੇ ਕਰੇਟ ਲਾਉਣੇ ਚਾਹੀਦੇ ਆਂਦੇ। ਆ ਜਿੱਥੇ ਆ ਤੁਸੀਂ ਆਪਾਂ ਖੜੇ ਆ ਦਰਖਤਾਂ ਦੇ ਕੋਲ,
ਖਾਲੀ ਪਿਆ ਜੀ, ਇੱਥੇ ਲੱਗਾ ਹੀ ਨਹੀਂ ਕਰੇਟ ਜੀ,
ਰੇਤਾ ਆ, ਇਹ ਤਾਂ ਫੇਰ ਖੁਰ ਜਾਣਾ ਆ।
ਖੁਰਨਾ ਹੀ ਆ ਜੀ ਇਹ।
ਇਹ ਬਾਰ-ਬਾਰ ਟੁੱਟਣ ਦੀ ਵਜ੍ਹਾ ਵੀ ਆਹੀ ਆ
ਹਾਂਜੀ ਹਾਂਜੀ, ਇਹੀ ਵਜ੍ਹਾ ਆ, ਨਿਗਹਿਲੀ ਹੋ ਰਹੀ ਆ।
ਵੀ ਅਣਗਹਿਲੀ ਹੋ ਰਹੀ ਆ।
ਹੁਣ ਸਾਡੇ ਕੋਲ ਤਾਂ ਸੀਗਾ ਵੀ ਇੱਕ ਇੱਕ ਕਿੱਲਾ ਸੀ ਚੌਹਾਂ ਭਰਾਵਾਂ ਦਾ, ਇੱਕ ਇੱਕ ਖੇਤ ਆਉਂਦਾ,
ਅੱਛਾ ਜੀ।
ਤੇ ਜਿਹਦੇ ਉੱਤੇ ਅਸੀਂ ਤਿੰਨ ਤਿੰਨ ਲੱਖ ਦੀ ਲਿਮਟ ਬਣਾਈ ਹੋਈ ਆ।
ਹੂੰ, ਚਲੋ ਤੁਸੀਂ ਮਨ ਨਾ ਭਰੋ, ਇਦਾਂ ਨਾ ਕਰੋ, ਮਹਾਰਾਜ ਨੇ ਆਪੇ ਦੇ ਦੇਣਾ। ਪਰ ਤੁਹਾਡੇ ਕਿੰਨਾ ਖੇਤ ਵਿੱਚ ਨੂੰ ਚਲ ਗਏ ਹੋਗੇ?
ਸਾਡੇ ਹਿਸਾਬ ਲਾ ਲਾ ਤਿੰਨ ਚਾਰ ਚਾਰ ਕਨਾਲੀ ਚਲੇ ਗਏ ਜੀ।
ਚਾਰ ਚਾਰ ਕਨਾਲੀ ਸਾਂਝੀ ਚੱਲਦੇ ਸੀ ਜਾਂ ਫਿਰ ਆਪੋ ਆਪਣੇ ਵੰਡੇ ਹੋ ਆ?
ਨਹੀਂ, ਇਹ ਹੈਗੇ ਵੱਡੇ ਹੋਏ ਹੀ ਆ, ਏਦਾਂ ਵੰਡੀਆਂ ਹੋਈਆਂ ਜੀ।
ਅੱਛਾ ਅੱਛਾ ਜੀ, ਚਲੋ ਕੋਈ ਨਹੀਂ, ਮਨ ਨਾ ਭਰੋ, ਮਹਾਰਾਜ ਨੇ ਦੇ ਦੇਣਾ ਹੈ ਜੇ ਹਨਾ, ਇਦਾਂ ਦੀ ਕਰੂਪੀ ਆਈ ਆ, ਕੋਈ ਗੱਲ ਨਹੀਂ, ਮਹਾਰਾਜ ਭਲੀ ਕਰੇ।
ਹੁਣ ਹੀ ਨਹੀਂ ਵਾਅਦਾ ਕੀਤਾ ਵੀ ਅਸੀਂ ਇਹ ਦਸ ਪੰਜ ਫੁੱਟ ਉੱਚਾ ਕਰਾਂਗੇ, ਦਸ ਫੁੱਟ ਅਸੀਂ ਚੌੜਾ ਕਰਾਂਗੇ, ਵੀ ਅਸੀਂ ਚੱਕ ਕੇ ਗਾਂਹ ਲੈ ਜਾਵਾਂਗੇ।
ਅੱਛਾ ਜੀ।
ਤੇ ਹੁਣ ਧੱਕਾ ਕਰਦੇ ਆ, ਫਿਰ ਨਾਲ ਪੁਲਿਸ ਵੀ ਆ ਜਾਂਦੀ ਆ, ਡੀਐਸਪੀ ਵੀ ਆਇਆ ਸੀਗਾ।
ਨਹੀਂ ਫਿਰ ਉਹ ਜਿੱਥੋਂ ਮੰਨ ਲਓ ਉਹ ਜਿਹੜਾ ਤੂਤ ਖੜਾ ਦਿਸਦਾ ਆ, ਉਹ ਉਹ ਤੋਂ ਤੁਹਾਡਾ ਕਿੰਨਾ ਕੁ ਅੱਗੇ ਸੀ ਇਸ ਤੂਤ ਤੋਂ ਜਿੱਥੇ ਉਹ ਭਾਈ ਤੁਰੇ ਆਉਂਦੇ ਆ?
ਹਾਂਜੀ, ਉਹ ਤੋਂ ਜਾਣੀ ਕਿ ਚਾਰ ਕਨਾਲ ਸਾਡੀ ਕਨਾਲ ਕਨਾਲ ਪਹਿਲੋਂ ਗਈ ਹੋ ਸੀਗੀ ਜੀ ਵਿੱਚ।
ਪਹਿਲਾਂ ਦੀ। ਅੱਛਾ ਜੀ,
ਹਾਂਜੀ, ਪਹਿਲੋਂ ਹੀ ਬੰਨ ਸਾਡੇ ਵਿੱਚ ਹੀ ਸੀਗਾ ਲੱਗਾ ਆ ਜੀ।
ਠੀਕ ਹੈ ਜੀ।
ਹਾਂਜੀ, ਆਹ ਦੁਬਾਰੇ ਵੀ ਲੱਗ ਗਿਆ ਜੀ। ਹੁਣ ਦੇਖ ਲਓ, ਉਹ ਠੋਕਰ ਸਾਡੇ ਖੇਤ ਦੇ ਵਿੱਚ ਸੀ, ਉਦੋਂ ਉੱਪਰ ਦੀ ਆ ਜੀ ਜ਼ਮੀਨ ਦਾ ਬੰਨਾ ਜੀ।
ਉਹ ਵਾਲੀ।
ਹਾਂਜੀ, ਇਹ ਤੁਸੀਂ ਹਿਸਾਬ ਲਾ ਲਓ, ਦੇਖ ਲਓ ਵੀ ਕਿੰਨਾ ਥਾਂ ਬਣ ਜਾਣਾ ਜੀ।
ਠੀਕ ਹੈ। ਆ ਸਾਰਾ ਤੁਹਾਡਾ ਹੀ ਰਕਬਾ ਸੀਗਾ ਜਿੱਥੋਂ?
ਸਾਡਾ ਹੀ ਸੀਗਾ ਜੀ ਇਹ ਰਕਬਾ।
ਠੀਕ ਹੈ ਜੀ।
ਹਾਂਜੀ, ਇਸ ਕਰਕੇ ਆ ਹੁਣ ਸਾਡਾ ਤਾਂ ਕਸੂਰ ਕਹਿੰਦੇ ਆ ਵੀ ਇਹ ਬਣਨ ਨਹੀਂ ਦਿੰਦੇ।
ਹਾਂ, ਤੁਸੀਂ ਏਦਾਂ ਨਾ ਕਰੋ, ਬਾਹ ਨਾ ਰੋਵੋ ਨਾ, ਬਸ ਮੈਨੂੰ ਪਤਾ ਆ, ਮੈਂ ਅਸੀਂ ਵੀ ਦਰਦ ਨੂੰ ਸਮਝ ਸਕਦੇ ਹਾਂ ਵੀ ਜ਼ਿਮੀਂਦਾਰ ਦਾ ਕੀ ਦਰਦ ਹੁੰਦਾ, ਇਹ ਤੋਂ ਹੀ ਸਾਰਾ ਆਪਣਾ ਦਾਰੋਮਦਾਰ ਚੱਲਦਾ ਹੁੰਦਾ ਆ।
ਹਾਂਜੀ, ਹੁਣ ਇੱਕ ਇੱਕ ਕਿੱਲਾ ਸੀ, ਇਹਦੇ ਵਿੱਚੋਂ ਕੀ ਕਰ ਸਕਦੇ ਹਾਂ ਹੁਣ, ਇਹ ਚੋਂ ਚਾਰ ਕੁ ਚਾਰ ਕਨਾਲ ਹੀ ਰਹਿ ਗਈ ਆ।
ਹੂੰ
ਹਾਂਜੀ
ਇਹ ਬੰਨ ਤਾਂ ਬਹੁਤ ਔਖਾ ਜਾਣਾ ਚੱਕ ਕੇ ਅੱਗੇ।
ਹਾਂਜੀ, ਉੱਦਾਂ ਬਾਬੇ ਜੀ ਨੇ ਕਿਹਾ ਸੀਗਾ, ਉਹਨੇ ਕਿਹਾ ਸੀ ਵੀ ਅਸੀਂ ਸਾਡੀ ਗਾਰੰਟੀ ਰਹੀ, ਅਸੀਂ ਗਾਂਹ ਕਰਾਂਗੇ।
ਅੱਛਾ ਜੀ।
ਦੇਖੋ ਹੁਣ ਉਹਨੇ ਨਾ ਵੀ ਕੋਈ ਸਹਿਯੋਗ ਦੇਣਗੇ ਤਾਂ ਹੋ ਸਕਦਾ, ਉੱਦਾਂ ਨਹੀਂ ਹੋ ਸਕਦਾ ਜੀ।
ਤੁਹਾਡਾ ਉੱਦਾਂ ਸੰਪਰਕ ਹੁੰਦਾ ਰਹਿੰਦਾ ਬਾਬਾ ਜੀ ਨਾਲ?
ਨਹੀਂ ਜੀ, ਹੁਣ ਮੈਨੂੰ ਤਾਂ ਫੋਨ ਵੀ ਨਹੀਂ ਚਲਾਉਣਾ ਆਉਂਦਾ ਜੀ।
ਅੱਛਾ,
ਹਾਂਜੀ, ਨਾ ਫੋਨ ਚਲਾਉਣਾ ਆਉਂਦਾ ਆ ਜੀ। ਉਹ ਉੱਦਾਂ ਕਹਿ ਕੇ ਗਏ ਸੀ, ਵਾਅਦਾ ਕਰਕੇ ਗਏ ਵੀ ਅਸੀਂ ਚੱਕ ਕੇ ਗਾਂਹ ਕਰਾਂਗੇ। ਦੇਖੋ ਹੁਣ ਮੌਜ ਆ, ਖਰਚਾ ਵੀ ਆਉਣਾ ਜੀ ਉਹਨਾਂ ਦਾ।
ਚਲੋ ਜੇ ਬਾਬਾ ਜੀ ਨੇ ਕਹਿ ਤਾ, ਚਲੋ ਨਹੀਂ ਤਾਂ ਫਿਰ ਕਰ ਦੇਣਾ ਆ।
ਹਾਂਜੀ
ਪਾਣੀ ਲਗਭਗ ਇੱਥੇ ਤਾਂ ਤੁਹਾਡੇ ਆ ਖੇਤਾਂ ਲਾਗੇ ਬਹੁਤ ਚੱਲ ਗਿਆ ਆ, ਜਿਹੜੇ ਹਿਸਾਬ ਨਾਲ ਅੱਜ ਆਪਾਂ ਨੂੰ ਖੜਿਆਂ ਨੂੰ ਲੱਗਦਾ ਵੀ ਤੀਹ ਤੀਹ ਫੁੱਟ ਉੱਚਾ ਇੱਥੋਂ ਹੋਊਗਾ ਚੱਲਿਆ ਅੰਦਾਜ਼ਾ।
ਹਾਂਜੀ, ਕਾਫੀ। ਹਾਂਜੀ, ਇੰਨਾ ਕੁ ਚੱਲ ਗਿਆ ਜੀ। ਇਹਨੂੰ ਕਿਹਾ ਸੀ ਵੀ ਪਾਰਲੇ ਪਾਸੇ ਨਹਿਰ ਕੱਢ ਦੋ ਵਿਚਾਲੇ ਸੈਂਟਰ 'ਚ ਜੀ।
ਹਾਂ, ਉਦਣ ਜਦੋਂ ਆਪਾਂ ਇੱਕ ਦਿਨ ਖੜੇ ਸੀਗੇ ਅੱਗੇ, ਬਾਬਾ ਜੀ ਜਿੱਦਾਂ ਇੱਥੇ ਖੜੇ ਸੀ ਲਾਸਟ ਟਾਈਮ ਸਤਨਾਮ ਸਿੰਘ, ਉਹ ਕਹਿੰਦੇ ਸੀ ਵੀ ਜਦੋਂ ਪਾਣੀ ਘਟ ਗਿਆ ਤਾਂ ਆਪਾਂ ਨਹਿਰ ਕਢਾਵਾਂਗੇ ਇੱਥੋਂ ਤੁਹਾਡੇ ਖੇਤਾਂ ਦੇ ਲਾਗਿਓਂ।
ਹਾਂਜੀ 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 ਹਾਂਜੀ, ਬਾਬਾ ਜੀ ਨੂੰ ਤਾਂ ਫਿਰ ਇਹ ਨਹੀਂ ਭੇਜ ਦਿੱਤਾ ਨਾ ਪਿੰਡ ਵਾਲਿਆਂ ਨੇ ਵੀ ਤਾਂ ਠੇਕੇਦਾਰਾਂ ਨੇ ਵੀ।
ਕਿਉਂ?
ਬਸ ਠੇਕੇ ਬਈ ਸਾਡਾ ਇਹਨਾਂ ਦਾ ਠੇਕਾ ਰੋਕਦਾ ਸੀਗਾ ਜੀ। ਫਿਰ ਇਹਨਾਂ ਨੂੰ ਕਿਉਂ ਕਹਿਣਾ ਬਾਬੇ ਕਰਾ ਰਹੇ ਆ ਕੰਮ ਇਹ, ਇਸ ਗੱਲ 'ਚ ਸੀ ਨਹੀਂ ਟੈਂਡਰ ਦਿੱਕਤ ਫਿਰ ਇਹਨਾਂ ਦਾ ਠੇਕੇ ਜੋ ਵੀ ਹੈਗਾ ਆ, ਜਾਣੀ ਕਿ ਪੈਸਾ ਧੇਲਾ ਫਿਰ ਘੱਟ ਘਟਦਾ ਸੀ ਇਹਨਾਂ ਨੂੰ ਜੀ, ਆਮਦਨ ਘਟਦੀ ਆ।
ਅੱਛਾ, ਨਹੀਂ ਠੇਕੇਦਾਰਾਂ ਨੂੰ ਕਾਹਦੀ ਦਿੱਕਤ ਸੀ? ਹਾਂ, ਅੱਛਾ, ਸਹੀ ਆ, ਸਹੀ ਆ, ਸਹੀ ਆ, ਠੀਕ ਆ।
ਹੁਣ ਇਸੇ ਲੁਧਿਆਣੇ ਵਾਲੇ ਠੇਕੇ ਦੇ ਚਾਰ ਪੰਜ ਥਾਂ ਤਾਂ ਠੇਕਾ ਚੱਲਦਾ ਜੀ, ਸਰਰਾਲੀ ਵੀ ਚੱਲਦਾ, ਲਸਾੜੇ ਚੱਲਦਾ, ਉੱਪਰ ਤਾਜੋ ਵਾਲਾ ਨਾਲ ਵੀ ਚੱਲਦਾ ਜੀ, ਫਿਰ ਆ ਬੁਰਜ ਵਾਲਾ ਚੱਲ ਗਿਆ।
ਅੱਛਾ ਜੀ, ਸਹੀ। ਇਹ ਇੱਥੇ ਜ਼ਿਆਦਾ ਚੱਲਿਆ, ਉਹ ਤਾਂ ਚਲੋ ਹੋ ਗਏ ਆ, ਸੰਭਲ ਗਏ ਆ ਉਦੋਂ, ਉਹਨੇ ਇੰਨਾ ਨੁਕਸਾਨ ਬਣੀ ਕੀਤਾ ਹੀ ਨਹੀਂਗਾ ਉਹਨੇ ਤਾਂ, ਉਹ ਤਾਂ ਅੰਦਰ ਹੀ ਰਹੇ ਆ ਬੰਨ ਦੇ।
ਹਾਂਜੀ ਹਾਂਜੀ, ਇੱਥੇ ਦੇਖੋ ਸਾਡਾ ਤਾਂ ਨਹੀਂ ਝੋਨਾ ਇੰਨਾ ਦੱਬਿਆ ਸੀਗਾ ਵੀ ਜੇ ਹਫ਼ਤਾ ਖੰਡ ਥੋੜ੍ਹੀ ਮਿੱਟੀ ਪਾ ਲਓ ਵੀ ਮੂਹਰੇ ਕਟਾਈ ਹੋ ਜਾਊਗੀ, ਵੀ ਚਲੋ ਜਿਹੜੇ ਸਾਡੇ ਥੋੜ੍ਹਾ ਬਹੁਤਾ ਕੁਆਂਟਲ ਦੋ ਕੁਆਂਟਲ ਬਚਦਾ ਬਚਾ ਲਓ।
ਹਾਂ। ਹੂੰ
ਪਰ ਇਹ ਨਹੀਂ, ਰਾਤ ਦਿਨ ਲਾ ਕੇ ਟਿੱਪਰ ਜੀ ਮਸ਼ੀਨਾਂ ਚਲਾ ਕੇ ਤਾਂ ਹੀ ਨਹੀਂ ਮਿੱਟੀ ਪਾਉਣ ਦੀ ਗੱਲ ਕੀਤੀ ਆ ਜੀ।
ਆਹੋ, ਆ ਪਹਿਲਾਂ ਜਦੋਂ ਪਹਿਲਾਂ ਪਹਿਲਾਂ ਇੱਥੋਂ ਟੁੱਟਿਆ ਆ, ਜਿੱਥੇ ਆਪਾਂ ਹੁਣ ਖੜੇ ਆ, ਇਹ ਤਾਂ ਸਾਰਾ ਤੁਹਾਡਾ ਝੋਨਾ ਸੀਗਾ। ਹਾਂ, ਤੇ ਜਿੱਥੇ ਉਹ ਦਿਸਦਾ ਆ, ਮੈਂ ਦਿਖਾਣਾ ਜੇ ਆਂਦੇ ਆ, ਸਾਰਾ ਹੀ ਝੋਨਾ ਸੀਗਾ ਇੱਧਰ ਨੂੰ, ਜਿਹੜਾ ਉਹ ਥੱਲੇ ਹੁਣ ਲਮਕ ਰਿਹਾ ਆ ਜਿੱਥੇ ਬੋਰੇ ਆ।
ਝੋਨਾ ਸੀਗਾ ਜੀ। ਹਾਂਜੀ, ਉਹ ਝੋਨਾ। ਹਾਂਜੀ, ਉਹ ਬੋਰਿਆਂ ਦੇ ਉੱਤੇ ਨੂੰ ਲਮਕਦਾ ਜੀ ਝੋਨਾ।
ਹਾਂਜੀ,
ਹਾਂਜੀ,
ਪਾਣੀ ਤਾਂ ਹੁਣ ਬਿਲਕੁਲ ਘਟ ਗਿਆ, ਪਰ ਇਹ ਇਹੀ ਵਜ੍ਹਾ ਆ ਵੀ ਆ ਜਿੱਦਾਂ ਆਹ ਆ ਅਸਲੀ ਸੱਚ ਵੀ ਕਰੇਟ ਇਹਦੇ ਰੇਤੇ ਦੇ ਉੱਪਰ ਟਿਕਾਈ ਜਾਂਦੇ ਆ। ਤੁਸੀਂ ਉਹ ਆਪਣੇ ਅੰਕਲ ਜਿਹੜੇ ਸੀਗੇ ਨਾ ਖਾਲਸਾ ਜੀ, ਉਹਨੀ ਲਾਸਟ ਵੀਡੀਓ 'ਚ ਵੀ ਦੱਸਿਆ ਸੀ ਵੀ ਇਹਦੀਆਂ ਜੜ੍ਹਾਂ ਨਹੀਂ ਬਣਾ ਰਹੇ, ਨੀਂਹ ਨਹੀਂ ਇਹਦੀ ਵਧੀਆ ਰੱਖ ਰਹੇ, ਉਹ ਤਾਂ ਹੀ ਖੁਰ ਕੇ ਡਿੱਗ ਪੈਂਦੇ ਆ ਕਰੇਟ ਵਿੱਚ ਨੂੰ।
ਹਾਂਜੀ ਹਾਂਜੀ।
ਹਾਂ, ਤੇ ਪਾਣੀ ਘੁੰਮ ਵੀ ਇੱਥੋਂ ਹੀ ਰਿਹਾ ਆ, ਇੱਥੋਂ ਹੀ ਵਾਢਾ ਲੱਗ ਰਿਹਾ ਆ। ਪਾਣੀ ਤਾਂ ਹੁਣ ਬਿਲਕੁਲ ਘਟ ਗਿਆ ਆ, ਤਾਂ ਇਹਦੇ ਉੱਪਰ ਹੀ ਆਂਦੇ ਕਰੇਟ ਟਿਕਾ ਦੇਣਾ ਆ ਹੁਣ ਹੀ ਨਹੀਂ ਆ ਕੇ।
ਬਾਹਾ ਮਿੱਟੀ ਨਹੀਂ ਵੱਢ ਕੇ ਬਸ ਹੀ ਨਹੀਂ ਉੱਪਰੇ ਬੋਰੇ ਰੱਖਣੇ ਆ।
ਹਾਂ, ਦੇਖੋ ਦੇਖੋ ਪਿੱਛੇ ਰਿਓ, ਅੱਗੇ ਨਾ ਜਾਵੋ ਤੁਸੀਂ।
ਨਹੀਂ, ਮੈਂ ਹੋ ਗਿਆ ਉੱਥੇ ਦਿਖਾਲਾ ਮੈਂ ਪਾਣੀ ਦੇ ਵਿੱਚ ਖੜ ਕੇ ਦੇਖ।
ਹਾਂਜੀ, ਨਹੀਂ ਨਹੀਂ ਨਹੀਂ, ਤੁਸੀਂ ਥੱਲੇ ਨਾ ਜਾਵੋ, ਆਂਦੇ ਇੱਥੋਂ ਦਿਸੀ ਜਾਂਦਾ ਆ।
ਹਾਂਜੀ
ਤਾਂ ਇਹ ਤਾਂ ਹੀ ਆ ਬਸ ਵਾਢਾ ਵੀ ਤਾਂ ਹੀ ਲੱਗ ਰਿਹਾ ਆ ਇੱਥੋਂ। ਉੱਪਰ ਆ ਕੇ ਕਰੇਟ ਰਕਾਉਂਦੇ ਆ, ਉਹ ਥੱਲਿਓਂ ਵਾਢਾ ਲਾਉਂਦੀ ਲਾਉਂਦੀ ਖੋਰ ਕੇ ਵਿੱਚ ਨੂੰ ਸਿੱਟੀ ਜਾਂਦੀ ਆ।
ਹਾਂਜੀ ਹਾਂਜੀ। ਇਹ ਨਹੀਂ ਉਨਾ ਹੀ ਫੇਰ ਪਿੱਛੇ ਨੂੰ ਬੰਨ ਵੱਢ ਕੇ ਪਿੱਛੇ ਬੋਰੇ ਲਾਉਣੇ ਸ਼ੁਰੂ ਕਰ ਦੇਣੇ।
ਹਜ਼ਾਰਾਂ ਹੀ ਟਰਾਲੀ ਤਾਂ ਮਿੱਟੀ ਦੀ ਇਹਨਾਂ ਦੀ ਵਜ੍ਹਾ ਨਾਲ ਫੇਰ ਇੱਥੋਂ ਵਿੱਚ ਜਾ ਵੜੀ ਆ,
ਹਾਂਜੀ ਹਾਂਜੀ,
ਤਾਂ ਹੀ ਗਈ ਆ ਫੇਰ ਇੰਨੀ ਟਰਾਲੀ ਮਿੱਟੀ ਦੀ।
ਤਦੇ ਗਈ ਆ ਜੀ।
ਉਹ ਪਰਲੇ ਪਾਸਿਓਂ ਨਾ ਹੋਇਆ, ਉਹ ਤੂਤ ਦੇ ਪਰਲੇ ਪਾਸੇ ਸਹੀ ਆ।
ਹਾਂਜੀ, ਉਧਰ ਉਧਰ ਠੀਕ ਆ ਜੀ। ਪਹਿਲਾਂ ਬੋਰੇ ਸੀ ਕੇ ਲੈਂਦੇ ਸੀਗੇ ਜੀ, ਪੰਜਾਹ ਕਿਲੋ ਮਿੱਟੀ ਪੈਂਦੀ ਪੈਂਦੀ ਸੀਗੀ ਜੀ ਇਹਦੇ ਵਿੱਚ। ਹੁਣ ਪੰਦਰਾਂ ਕਿਲੋ ਮਿੱਟੀ ਨਹੀਂ ਪੈ ਰਹੀ। ਹੁਣ ਤਿੰਨਾਂ ਬੋਰਿਆਂ ਦੀ ਇੱਕ
ਆਹੋ, ਆਂਦੇ ਏਦਾਂ ਹਲਕਾ ਹੀ ਆ ਕੰਮ ਰੱਖਦੇ ਆਂਦੇ।
ਇੱਕ ਬੋਰੇ ਦੀ ਯਾਨੀ ਕਿ ਤਿੰਨਾਂ ਬੋਰਿਆਂ 'ਚ ਮਿੱਟੀ ਪਾ ਰਹੇ ਆ ਜੀ।
ਇਹ ਕਿੰਨੀ ਕੁ ਲੇਬਰ ਆ ਰਹੀ ਆ ਰੋਜ਼?
ਲੇਬਰ ਹੋਣ ਦਾ ਘੱਟੇ ਆ ਜੀ, ਆਈ ਆ ਦਸ ਕ ਬੰਦੇ ਇਹ ਆ, ਬਾਕੀ
ਉਦਣ ਇੱਕ ਦਿਨ ਜਿੱਦਣ ਵਾਢਾ ਲੱਗਾ ਉਦਣ ਬਹੁਤ ਆਈ ਸੀਗੀ, ਉਦਣ ਤਾਂ ਚਾਰ ਪੰਜ ਸੌ ਬੰਦਾ ਆ ਗਿਆ ਸੀ।
ਉਦੋਂ ਤਾਂ ਫਿਰ ਨਾਲ ਨਰੇਗਾ ਆ ਜੀ, ਚੌਂ ਪੰਜਾਂ ਪਿੰਡਾਂ ਦੀ ਨਰੇਗਾ ਆ ਜੀ।
ਹਾਂ, ਨਰੇਗਾ ਵਾਲੇ ਉਹ ਆਉਂਦੇ ਆ ਹੁਣ।
ਕੱਲ ਆਏ ਸੀਗੇ, ਗੜੀ ਤੋਂ ਆਏ ਸੀਗੇ, ਦਸ ਕ ਬੰਦੇ ਸੀ, ਗਿਆਰਾਂ ਬੰਦੇ ਜੀ, ਬਾਕੀ ਦੇ ਕੋਈ ਨਹੀਂ ਸੀ ਆਇਆ।
ਅੱਛਾ ਜੀ,
ਅੱਜ ਆਣਾ ਵੀ ਨਹੀਂ।
ਅੱਛਾ ਜੀ,
ਹਾਂਜੀ।
ਚਲੋ ਅੱਗਿਓਂ ਵੀ ਮੈਂ ਦਿਖਾ ਲਾ ਮਾੜਾ ਜਿਹਾ। ਜੇ ਤਾਂ ਐਦਾਂ ਬੰਨ ਵੱਜ ਕੇ ਟਿਕ ਜਵੇ ਫੇਰ ਤਾਂ ਬਹੁਤ ਵਧੀਆ ਆ। ਜਿੱਦਾਂ ਉਹ ਜਿੱਥੇ ਆਪਾਂ ਪਿੱਛੇ ਖੜੇ ਆਏ ਆ ਨਾ, ਉੱਥੋਂ ਐਦਾਂ ਹੀ ਉੱਪਰ ਬੋਰੇ ਰੱਖੀ ਜਾਂਦੇ ਆ, ਉਹੀ ਖੁਰੀ ਜਾਂਦਾ। ਇਹਦੀ ਵਜ੍ਹਾ ਵੀ ਇਹੀ ਆ ਵੀ ਉਹਦੀਆਂ ਜੜ੍ਹਾਂ ਹੀ ਹੈ ਨਹੀਂ ਹੈਗੀਆਂ। ਆਹ ਦੇਖੋ, ਹੁਣ ਮੈਂ ਅੱਗੇ ਜਾ ਕੇ ਤੁਹਾਨੂੰ ਦਿਖਾਲਦਾ। ਇੱਥੇ ਤਿੰਨ ਤਿੰਨ ਕਰੇਟ ਚੜ ਗਏ ਆ, ਭਾਰ ਆ ਗਿਆ। ਉਹ ਜਿੰਨਾ ਕੁ ਥੱਲੇ ਨੂੰ ਬੈਠੂਗਾ ਉਹ ਸਹੀ ਆ। ਜਦੋਂ ਥੱਲੇ ਰੇਤੇ ਦੇ ਉੱਪਰ ਹੀ ਨਾ ਕਰੇਟ ਰੱਖੀ ਜਾਂਦੇ ਆ, ਤਾਂ ਉਹ ਫਿਰ ਥੱਲੇੋਂ ਵਾਢਾ ਹੀ ਲੱਗੀ ਜਾਂਦਾ ਆ। ਕੋਈ ਉਹਦੀ ਹਜੇ ਉੱਥੋਂ ਕੋਈ ਜੜ ਹੈ ਨਹੀਂ, ਤਾਂ ਹੀ ਉਹ ਵਜ੍ਹਾ ਆ ਵੀ ਦੇਖੋ ਇੱਥੋਂ ਮੈਂ ਤੁਹਾਨੂੰ ਇਹਨੂੰ ਦਿਖਾਲਦਾ ਕਰਕੇ ਵੀ ਖੇਤ ਨੂੰ ਕਿੰਨਾ ਡੈਂਗ ਚੱਲ ਗਿਆ ਹਨਾ ਵਿੱਚ ਨੂੰ। ਹੁਣ ਉਹਨੀ ਅੰਕਲ ਹੁਣੀ ਦੱਸਿਆ ਆਪਾਂ ਨੂੰ ਵੀ ਚਾਰ ਕਿੱਲੇ ਆ ਸਾਡੇ, ਤਾਂ ਚਾਰ ਭਰਾ ਸੀਗੇ, ਕਿੱਲੇ ਤੋਂ ਉੱਪਰ ਕਹਿੰਦੇ ਵਿੱਚ ਚੱਲ ਗਿਆ ਆ। ਆਹ ਦੇਖੋ ਇੰਨਾ ਡੈਂਗ ਚੱਲ ਗਿਆ ਵਿੱਚ ਨੂੰ, ਕਿੱਥੋਂ ਸਿੱਧਾ ਹੋ ਰਿਹਾ ਆ ਤਾਂ ਕਿੱਥੋਂ ਚੱਲ ਗਿਆ ਆ। ਕਿੱਲੇ ਤੋਂ ਉੱਪਰ ਕਹਿੰਦੇ ਨੁਕਸਾਨ ਹੋ ਗਿਆ ਆ।
ਉਹਨਾਂ ਦਾ ਰੋਣਾ ਵੀ ਸੱਚਾ ਹੀ ਆ, ਕਿਉਂ ਜੱਟ ਨੂੰ ਜ਼ਮੀਨ ਬਹੁਤ ਪਿਆਰੀ ਹੁੰਦੀ ਆ, ਹਨਾ। ਪਾਣੀ ਬਿਲਕੁਲ ਘਟ ਚੁੱਕਾ। ਪਤਾ ਨਹੀਂ ਇੱਥੋਂ ਹੀ ਕਿਉਂ ਅੰਕਲ ਜੀ ਘੁੰਮ ਰਿਹਾ ਆ ਪਾਣੀ, ਇੱਥੋਂ ਹੀ ਘੁੰਮ ਰਿਹਾ ਆ। ਮੈਂ ਪਿੱਛੇ ਵੀ ਦੇਖਦੇ ਆਇਆ ਤਾਂ ਉੱਥੋਂ ਸ਼ਾਂਤ ਆ।
ਹਾਂਜੀ, ਉਧਰੋਂ ਪਿੱਛੋਂ ਪਾਣੀ ਦਾ ਚੜਾਈ ਹੋ ਗਈ ਹੈ ਜੀ, ਐਦਾਂ ਹੀ ਪਾਣੀ ਜਾਣੀ ਉਧਰੋਂ ਪਿੱਛੋਂ
ਇੱਥੇ ਜਾ ਕੇ ਹਨਾ ਪਾਣੀ ਇੱਥੋਂ ਬਿਲਕੁਲ ਕਾਂ ਦੇ ਘਟ ਜਾਂਦਾ, ਪਿੱਛੋਂ ਪਾਣੀ ਬਹੁਤ ਖੁੱਲਾ ਦਿਸਦਾ ਹੁਣ ਇੱਥੇ
ਆ ਗਿਆ ਜੀ।
ਇੱਥੇ ਆ ਕੇ ਆਂਦੇ ਸਾਰੀ ਬਰੇਤੀ ਚੜ ਗਈ ਆ, ਹਨਾ। ਤਾਂ ਫੇਰ ਇੱਧਰ ਨੂੰ ਥੋੜੇ ਥਾਂ 'ਚ ਪਾਣੀ ਹੋਣ ਕਰਕੇ ਵੀ ਇਹ ਬਾਡਾ ਇੱਥੇ ਲੱਗ ਰਿਹਾ।
ਹਾਂਜੀ,
ਇੱਥੋਂ ਪਾਣੀ ਬਹੁਤ ਤੇਜ਼ ਹੋ ਜਾਂਦਾ, ਅੱਗੇ ਜਾ ਕੇ ਦੇਖੋ ਫੇਰ ਪਾਣੀ ਬਹੁਤ ਖੁੱਲਾ ਹੋ ਜਾਂਦਾ ਆ। ਬਾਕੀ ਇੱਧਰੋਂ ਪਿੱਛਿਓਂ ਐਨ ਕੰਮ ਕੰਪਲੀਟ ਹੋ ਗਿਆ ਆ ਇੱਥੇ ਤੱਕ, ਉਹ ਤੱਕ ਜਿੱਥੇ ਮਸ਼ੀਨ ਆਉਂਦੀ ਆ ਨਾ, ਉੱਥੇ ਤੱਕ ਤਾਂ ਹੁਣ ਕਰੇਟ ਲੱਗ ਗਏ ਆ। ਆਹ ਥੋੜ੍ਹਾ ਜਿਹਾ ਰਹਿ ਗਿਆ ਆ, ਮੰਨ ਲਓ ਵੀ ਦੋ ਢਾਈ ਸੌ ਫੁੱਟ ਦਾ ਰਹਿ ਗਿਆ। ਜੇ ਇੱਥੇ ਵੀ ਡਬਲ ਕਰੇਟ ਚੜ ਜਾਣ ਫੇਰ ਤਾਂ ਨਹੀਂ ਹੋਊਗਾ, ਮਿੱਟੀ ਖੁਰੂਗੀ।
ਘੁੰਮ ਘੁੰਮ ਕੇ ਲੱਗ ਗਿਆ ਜੀ ਨਾ ਬੰਨ, ਜੇ ਥੋੜਾ ਜਿਹਾ ਸਿੱਧਾ ਹੁੰਦਾ ਨਾ ਫਿਰ ਪਾਣੀ ਨੂੰ ਘੱਟ ਵਗਣਾ ਸੀਗਾ ਜੀ।
ਹਾਂ, ਜੇ ਸਿੱਧਾ ਇਹ ਘੁੰਮ ਘੁੰਮ ਕੇ ਲੱਗ ਗਿਆ ਉਨਾ ਹੀ ਉੱਥੋਂ ਫੇਰ ਵੱਜ ਰਿਹਾ ਆ।
ਹਾਂਜੀ, ਉੱਥੋਂ ਪਾਣੀ ਇਹਦੇ ਵਿੱਚ ਵੱਜ ਵੱਜ ਕੇ ਇਹਨੇ ਹੋਰ ਗਾਂਹ ਚਲੇ ਜਾਣਾ ਜੀ। ਪਾਣੀ ਘੁੰਮਦਾ ਬਹੁਤ ਆ ਜੀ।
ਤੁਹਾਡਾ ਪਿੰਡ ਬੁਰਜ ਟਹਿਲ ਦਾ ਸੀ?
ਬੁਰਜ ਹੀ ਆ ਜੀ, ਬੁਰਜ਼ ਟਹਿਲ ਦਾ ਜੀ।
ਠੀਕ ਠੀਕ ਹੈ। ਮੰਨ ਲਓ ਜੇ ਤੁਹਾਨੂੰ ਪ੍ਰਸ਼ਾਸਨ ਆ ਬੰਨ ਚੱਕ ਕੇ ਇੱਧਰ ਨਹੀਂ ਲਿਆਂਦੇ, ਹੈਗਾ ਤਾਂ ਮੁਸ਼ਕਲ ਹੀ ਆ, ਚਲੋ ਲਾਰੇ ਹੀ ਹੁੰਦੇ ਆ, ਮੈਨੂੰ ਪਤਾ ਆ ਹਨਾ ਸਰਕਾਰ ਦੇ, ਵੀ ਜੇ ਨਹੀਂ ਲਿਜਾਂਦੇ ਤੁਹਾਡੇ ਨਾਲ ਕੋਈ ਹੋਇਆ ਪ੍ਰੋਮਿਸ ਉਹਨਾਂ ਦਾ ਵੀ ਤੁਹਾਨੂੰ ਕੋਈ ਮੁਆਵਜ਼ਾ ਦਊਗੇ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਸਾਡੇ ਨਾਲ ਕੋਈ ਨਹੀਂ ਹੋਇਆ ਜੀ, ਸਾਡੇ ਨਾਲ ਕੋਈ ਨਹੀਂ ਹੋਇਆ।
ਤੁਹਾਡਾ ਖੇਤ ਤੋਂ ਉੱਪਰ ਰੁੜ ਗਿਆ, ਤੁਹਾਨੂੰ ਕੁਝ ਨਹੀਂ ਮਿਲੂਗਾ।
ਨਾ ਜੀ, ਪਹਿਲੋਂ ਵੀ ਇਹ ਜਿਹੜਾ ਲੱਗਾ ਸੀ ਸਾਡੇ ਖੇਤ 'ਚ ਸੀਗਾ, ਹੁਣ ਵੀ ਜਿਹੜਾ ਲੱਗਦਾ ਇਹ ਵੀ ਸਾਡੇ ਖੇਤ 'ਚ ਹੀ ਲੱਗਾ ਜੀ।
ਉਹ ਕਦੋਂ ਲੱਗਿਆ ਸੀ?
ਹਾਂਜੀ, ਜਾਂ ਆਪਣੇ ਅਠਾਸੀ 'ਚ ਨਹੀਂ ਹੜ੍ਹ ਆਈ ਜੀ।
ਉਹ ਪਹਿਲਾਂ ਕਦੋਂ ਲੱਗਿਆ ਸੀ? ਅੱਛਾ, ਉਦੋਂ ਦੀਆਂ ਗੱਲਾਂ, ਠੀਕ ਹੈ।
ਹਾਂਜੀ, ਜਦ ਲੱਗਾ ਸੀਗਾ ਜੀ। ਪੱਥਰਾਂ ਦੀ ਠੋਕਰਾਂ ਵੀ ਇੱਥੇ ਲੱਗੀਆਂ ਸੀ ਜਦ, ਇਹ ਬੋਰੇ ਵੀ ਲੱਗੇ ਸੀਗੇ, ਜਦ ਵੀ ਸਾਨੂੰ ਪੈਸਾ ਧੇਲਾ ਕੋਈ ਨਹੀਂ ਸੀ ਮਿਲਿਆ, ਫਸਲ ਵੀ ਖਰਾਬ ਹੋਈ ਸੀ।
ਉਦੋਂ ਤਾਂ ਜ਼ਿਆਦਾ ਨੁਕਸਾਨ ਹੋਇਆ ਹੋਣਾ।
ਹਾਂਜੀ ਹਾਂਜੀ
ਉਦੋਂ ਤਾਂ ਸਾਨੂੰ ਚਲੋ ਪਤਾ ਨਹੀਂ, ਦੱਸਦੇ ਆ ਵੀ ਉਦੋਂ ਤਾਂ ਜ਼ਿਆਦਾ ਨੁਕਸਾਨ ਕਹਿੰਦੇ ਹੋ ਗਿਆ ਸੀਗਾ।
ਹਾਂਜੀ। ਹੁਣ ਵੀ ਥੋੜ੍ਹਾ ਬਹੁਤਾ ਸਮਾਂ ਅਟਕ ਜਾਂਦੇ ਆ। ਝੋਨਾ ਸਾਡਾ ਜਿਹੜੇ ਦਸ ਵੀਹ ਕਿੱਲੋ ਦਾਣੇ ਬਚਦੇ ਭਰਾਵਾਂ ਦੇ ਤਾਂ ਕੋਈ ਸਾਨੂੰ ਫਾਇਦਾ ਹੋ ਜਾਂਦਾ। ਹਾਂਜੀ, ਹੁਣ ਹੀ ਨਹੀਂ ਮਿੱਟੀ ਉੱਪਰ ਬਹੁਤ ਪਾਤੀ ਆ ਜੀ।
ਹਾਂਜੀ, ਹੁਣ ਤਾਂ ਪੱਕਾ ਕਰਤਾ ਆ ਤਾਂ।
ਹਾਂਜੀ।
ਆਲਮੋਸਟ ਸਾਢੇ ਨੌ ਵੱਜ ਗਏ ਆ ਜੀ। ਸਾਢੇ ਕੁ ਨੌ ਵਜੇ ਲੇਬਰ ਆ ਕੇ ਹੁਣ ਕੰਮ ਸ਼ੁਰੂ ਕਰਨ ਲੱਗੀ ਆ। ਬਜ਼ੁਰਗਾਂ ਦਾ ਵੀ ਆਹੀ ਕਹਿਣਾ ਆ, ਕਹਿੰਦੇ ਵੀ ਵਿੱਚ ਹੀ ਨਹੀਂ ਫਿਰ ਚਾਹ ਪੀਣ ਲੱਗ ਪੈਣਾ, ਫਿਰ ਇੱਧਰ ਉੱਧਰ ਤੁਰੇ ਫਿਰਦੇ ਆ, ਤਾਂ ਫੇਰ ਕਹਿੰਦੇ ਪੰਜ ਵਜੇ ਛੁੱਟੀ ਕਰ ਦਿੰਦੇ ਆ। ਘੰਟੇ ਕਹਿੰਦੇ ਉਹੀ ਚਾਰ ਕੁ ਕੰਮ ਇਹ ਕਰਦੇ ਆ ਰੂਹ ਲਾ ਕੇ, ਤਾਂ ਵੀ ਪੰਜ ਕੁ ਕਰੇਟ ਇਹਨਾਂ ਸਾਰੇ ਸਿੱਟਣੇ ਹੁੰਦੇ ਆ ਦਿਹਾੜੀ ਦੇ ਵਿੱਚ।
ਨਰੇਗਾ ਵਾਲੀ ਲੇਬਰ ਵੀ ਕਹਿੰਦੇ ਠੇਕੇਦਾਰ ਘੱਟ ਆਉਣ ਦਿੰਦਾ ਆ। ਸਾਰੇ ਬੰਨਾਂ ਤੇ ਕਹਿੰਦੇ ਕੰਮ ਇਹਨਾਂ ਦਾ ਹੀ ਚੱਲਦਾ ਆ, ਤਾਂ ਕਰਕੇ ਵੀ ਹੋ ਸਕਦਾ ਆ ਹਨਾ। ਮਸ਼ੀਨਾਂ ਤਾਂ ਦੋ ਹੀ ਆ ਗਈਆਂ, ਉੱਧਰ ਪਹਿਲਾਂ ਖੜੀਆਂ ਸੀਗੀਆਂ। ਅਸੀਂ ਤਾਂ ਅਸੀਂ ਤਾਂ ਸੋਚਿਆ ਵੀ ਕੰਮ ਰੁਕ ਗਿਆ ਆ, ਵੀ ਐਨ ਵੱਜ ਗਿਆ ਹੋਣਾ, ਨਹੀਂ ਉੱਥੋਂ ਕੁ ਤਾਂ ਹਜੇ ਫੇਰ ਇਦਾਂ ਹੀ ਹੋ ਰਿਹਾ ਆ। ਪਾਣੀ ਦਾ ਪੱਧਰ ਬਿਲਕੁਲ ਘਟਿਆ ਹੋਇਆ ਆ। ਆਹ ਦੇਖੋ ਬਰੇਤੀ ਇੱਥੇ ਤੱਕ ਬਹੁਤ ਚੜੀ ਹੋਆ, ਪਿੱਛਿਓਂ ਖੁੱਲਾ, ਇੱਥੋਂ ਕਾਗੇ ਦਾ ਹਨਾ ਵੀ ਥੋੜਾ ਹੀ ਰਹਿ ਜਾਂਦਾ, ਤਾਂ ਹੀ ਉਹੀ ਵਜ੍ਹਾ ਆ। ਇਹ ਤਾਂ ਥੋੜੀ ਜ਼ਿਆਦਾ ਲੇਬਰ ਲਾ ਕੇ ਕਰ ਦੇਣ। ਬਜ਼ੁਰਗ ਜਿਹਨਾਂ ਦਾ ਖੇਤ ਸੀ ਉਹ ਦੋ ਤਿੰਨ ਵਾਰ ਐਨ ਫੁੱਟ ਫੁੱਟ ਕੇ ਰੋ ਪਏ ਆ। ਜਿੱਦਾਂ ਬਹੁਤ ਲੋਕੀ ਕੁਛ ਕਹਿੰਦੇ ਸੀ ਵੀ ਉਹਨਾਂ ਦਾ ਕਸੂਰ ਆ, ਉਹਨਾਂ ਦਾ ਜਿਹਦੀ ਜ਼ਮੀਨ ਜਾਂਦੀ ਹੁੰਦੀ ਆ ਨਾ, ਖਿਸਕਦੀ ਹੁੰਦੀ ਆ, ਵੀ ਉਹਨੂੰ ਪਤਾ ਹੁੰਦਾ ਆ ਹਨਾ। ਉਹ ਅਸੀਂ ਅੱਗੇ ਵੀ ਆਉਂਦੇ ਰਹੇ ਆ, ਸਾਨੂੰ ਪਤਾ ਨਹੀਂ ਸੀ ਉਹ ਇੱਥੇ ਹੀ ਹੁੰਦੇ ਆ ਹਨਾ, ਸਦਾ ਹੀ ਇੱਥੇ ਹੀ ਹੁੰਦੇ ਆ। ਨਹੀਂ ਤਾਂ ਬਾਕੀ ਆਲਾ ਦੁਆਲਾ ਹੋਰ ਵੀ ਹੈਗਾ ਆ, ਪਿੰਡ ਵੀ ਹੈਗਾ ਆ, ਚਲੋ ਦੇਖੇ ਆ ਬਸ ਸਾਰੇ ਵਾਰ-ਵਾਰ ਦੇਖੇ ਆ, ਪਰ ਇਹ ਬਜ਼ੁਰਗ ਇੱਥੇ ਹੀ ਹੁੰਦੇ ਆ। ਅੱਜ ਫਿਰ ਇਹਨਾਂ ਨਾਲ ਗੱਲਬਾਤ ਕਰਕੇ ਪਤਾ ਲੱਗਿਆ ਵੀ ਇਹਨਾਂ ਦੀ ਹੀ ਜ਼ਮੀਨ ਆ। ਚਾਰ ਭਰਾ ਆ, ਚਾਰ ਕਿੱਲੇ ਆ, ਕਹਿੰਦੇ ਚੌਹਾਂ ਨੇ ਲਿਮਟਾਂ ਬਣਾਈਆਂ ਆ ਤਿੰਨ ਤਿੰਨ ਲੱਖ ਦੀਆਂ ਉੱਪਰ। ਹੁਣ ਤਾਂ ਕਹਿੰਦੇ ਵੀ ਜੇ ਚਾਰ ਚਾਰ ਕਨਾਲੀ ਬਚਦਾ, ਉਹ ਨਾ ਲਿਮਟਾਂ ਲੈਣੀਆਂ, ਨਾ ਹੀ ਕਿਸੇ ਨੇ ਉਹ ਖਰੀਦਣੀ ਆ ਉਨੇ ਦੀ, ਜਿੰਨੇ ਦੀਆਂ ਕਹਿੰਦੇ ਲਿਮਟਾਂ ਉਨੇ ਦੀ ਵਿਕਣੀ ਆ।
ਨੇ ਆਹ ਕੰਮ ਕਰ ਲਿਆ ਹੁਣ। ਐਦਾਂ ਕੀਤੀ ਉਹਨਾਂ ਨੇ ਸਾਡਾ ਹੇਰਾ ਫੇਰੀ ਬਹੁਤ ਕੀਤੀ ਆ।
ਅੱਛਾ ਜੀ, ਪਹਿਲਾਂ ਤੁਹਾਨੂੰ ਕਹਿੰਦੇ ਵੀ ਥੋੜ੍ਹੀ ਥੋੜ੍ਹੀ ਮਿੱਟੀ ਪਾਉਣੀ ਆ।
ਹਾਂ, ਥੋੜ੍ਹੀ ਥੋੜ੍ਹੀ ਪਾਉਣੀ ਆ।
ਹਾਂਜੀ, ਉਹੀ ਕਿਹਾ ਸੀ, ਕਹਿੰਦੇ ਦੋ ਦੋ ਚਾਰ ਚਾਰ ਫੁੱਟ ਪਾਉਣੀ ਆ ਜੀ।
ਹਾਂ, ਹੁਣ ਆਹ ਕੰਮ ਕਰ ਲਿਆ ਉਹਨਾਂ ਨੇ। ਇਹ ਅਨਪੜ੍ਹ ਵਾ, ਹੁਣ ਮੈਨੂੰ ਵੀ ਨਹੀਂ ਪੜ੍ਹਨਾ ਆਉਂਦਾ ਹੈਗਾ, ਤੇ ਸਾਡੇ ਨੂੰ ਕੀ ਆ ਪਤਾ ਵੀ ਕੀ ਉੱਤੇ ਲਿਖਾ ਲਿਆ ਉਹਨਾਂ ਨੇ, ਕਿਆ ਨਹੀਂ ਲਿਖਾਇਆ।
ਅੱਛਾ,
ਆਹੋ, ਲਿਖਾਇਆ ਵੀ ਆ। ਪੁਲਿਸ ਸਾਦੀ ਆ, ਹੁਣ ਡਰਦੇ ਮਾਰੇ ਨੇ ਸਾਈਨ ਵੀ ਕਰਤੇ, ਸਾਈਨ ਕਰਾਏ ਆ।
ਤੁਹਾਤੋਂ ਸਾਈਨ ਕਰਾ ਲਏ ਆ।
ਸਾਈਨ ਕਰਾਏ ਆ, ਐਗਰੀਮੈਂਟ ਕਹਿੰਦੇ ਜੀ।
ਆਹ ਦੇਖੋ ਪਾਣੀ ਹੈ ਨਾ ਇੱਥੋਂ ਮੈਂ।
ਜਾਂ ਪੁਲਿਸ ਹੀ ਵੀਹ ਪੱਚੀ ਬੰਦੇ ਆ ਗਏ ਤਾਂ ਉਹਨਾਂ ਵਿੱਚ ਡਰਦੇ ਨੇ, ਸਾਈਨ ਕਰਨੇ ਸੀਗੇ।
ਅੱਛਾ,
ਐਗਰੀਮੈਂਟ ਆਖੇ ਜੀ ਅਸੀਂ ਚੱਕ ਕੇ ਉਧਰ ਲਿਜਾਵਾਂਗੇ, ਐਗਰੀਮੈਂਟ ਕਰਕੇ ਦਿੰਨੇ ਆ ਜੀ।
ਹੂੰ,
ਡੀਐਸਪੀ ਵੀ ਆਇਆ ਸੀ, ਵੀਹ ਪੱਚੀ ਪੁਲਿਸ ਦੇ ਬੰਦੇ ਆਏ ਸੀ।
ਅੱਛਾ ਜੀ,
ਉਹ ਵੀ ਧਮਕੀਆਂ ਦਿੰਦੇ ਸੀ ਵੀ ਅਸੀਂ ਧੌਣ ਦੇ ਗੁੱਡ ਰੱਖ ਕੇ ਕਰ ਲਈਦਾ ਕੰਮ ਜੀ।
ਅੱਛਾ,
ਹਾਂਜੀ, ਸਰਪੰਚ ਕਹਿੰਦਾ ਮੈਂ ਕਰਾਉਂਗਾ। ਹੁਣ ਸਰਪੰਚ ਨੂੰ ਮੈਂ ਕੱਲ ਵੀ ਜਾ ਕੇ ਦੱਸਿਆ ਜੀ, ਮੈਂ ਕਿਹਾ ਵੀ ਹੋਈ ਤਾਂ ਚਾਰ ਕੁ ਫੁੱਟ ਦੀ ਮਿੱਟੀ ਦੀ ਗੱਲ ਸੀ, ਪੰਜ ਫੁੱਟ ਜੀ, ਬਈ ਦਸ ਫੁੱਟ ਥੱਲੇ ਚੌੜਾ ਰੱਖਣਾ ਆ।
ਹੂੰ।
ਕਹਿੰਦਾ ਕੋਈ ਗੱਲ ਨਹੀਂ, ਆਪਾਂ ਚੁਕਾ ਦੇਣਾ ਆ, ਕੋਈ ਗੱਲ ਨਹੀਂ, ਬੰਨ ਲੈਣ ਦੇ, ਜਿੰਨੀ ਮਿੱਟੀ ਪਾਉਂਦੇ ਆ ਫਾਇਦਾ ਹੀ ਆ ਜੀ। ਮੈਂ ਕਿਹਾ ਫਾਇਦਾ ਕਾਹਦਾ ਹੋ ਗਿਆ, ਅਸੀਂ ਕਾਹਦੇ ਨਾਲ ਚੱਕਾਂਗੇ, ਉਧਰ ਨੂੰ ਕਰਨਾ ਆ ਹੈ ਜੀ।
ਨਾ ਨਾ, ਇਹ ਆਪ ਥੋੜਾ ਆਪਣੇ ਬੰਦੇ ਦੇ ਇਕੱਲੇ ਦੇ ਵੱਸ ਦੀ ਟਰੈਕਟਰਾਂ ਨਾਲ ਗੱਲ ਹੀ ਨਹੀਂ ਗਈ।
ਤੇ ਮੈਂ ਕਿਹਾ ਤੁਸੀਂ ਜਾ ਕੇ ਤਾਂ ਕਹੋ, ਦੇਖੋ, ਤੁਸੀਂ ਕਹੋ ਉਹਨਾਂ ਨੂੰ। ਕਹਿੰਦਾ ਕੋਈ ਗੱਲ ਨਹੀਂ ਜੀ, ਅਸੀਂ ਜਾਵਾਂਗੇ, ਕੋਈ ਗੱਲ ਨਹੀਂ, ਕਰਦੇ ਆ। ਹੈਂ, ਗੱਲਾਂ ਬਾਤਾਂ ਇਹੀ ਹੋਈ ਜਾਂਦੀਆਂ। ਹੁਣ ਉਦਣ ਦੇ ਐਕਸ਼ਨ ਸਾਹਿਬ ਵੀ ਇੱਥੇ ਆਏ ਨਹੀਂ ਗੇ।
ਅੱਛਾ ਜੀ।
ਉਦਣ ਉਹਨੇ ਤੇ ਲਿਖ ਕੇ ਦਿੱਤਾ ਸੀਗਾ ਵੀ ਅਸੀਂ ਚੱਕ ਕੇ ਗਾਂਹ ਕਰਾਂਗੇ। ਹਾਂਜੀ, ਹੁਣ ਕੋਈ ਆਉਂਦਾ ਹੀ ਨਹੀਂਗਾ ਇੱਥੇ, ਬਸ ਇਹੀ ਆ ਮਿੱਟੀ ਪਾਈ ਜਾਂਦੇ ਆ, ਟਿੱਪਰ ਆਈ ਜਾਂਦੇ ਆ, ਮਸ਼ੀਨਾਂ ਚੱਲੀ ਜਾਂਦੀਆਂ ਆ। ਆ ਭਰਿਆ ਥੋੜੀ ਜਿਹੀ ਇਹ ਵਿਚਾਲੇ ਦੇਖ ਲਓ, ਉਦਾਂ
ਹਾਂ, ਆ ਖਾਲੀ ਆ, ਇੱਥੇ ਪਹਿਲਾਂ ਇਹਨਾਂ ਨੂੰ ਲਾਉਣਾ ਚਾਹੀਦਾ ਆ।
ਨਗੋਰਾ ਉਦਾਂ ਹੀ ਛੱਡ ਦਿੱਤਾ, ਉਹ ਵੀ ਇਦਾਂ ਹੀ ਕੀਤਾ ਆ ਜੀ।
ਇਹੀ ਟੱਕਰ ਲਾ ਰਿਹਾ, ਪਾਣੀ ਨੂੰ ਵਾਢਾ ਲਾ ਰਿਹਾ ਜਿੱਥੇ ਮੰਨ ਲਓ ਰੇਤਾ ਹੀ ਆ ਸੋਦਾ।
ਹਾਂਜੀ ਹਾਂਜੀ
ਹਾਂ, ਤੇ ਜੇ ਮੈਂ ਦਿਖਾਲਦਾ ਤੁਹਾਨੂੰ ਉਧਰ ਹੀ ਆਹ ਦੇ ਏਦਾਂ ਤੇੜਾਂ ਆ ਕੇ ਮਿੱਟੀ ਖਿਸਕੀ ਜਾਂਦੀ ਹੈ, ਸਿੱਟਣ ਦਾ ਕੋਈ ਏਦਾਂ ਫਾਇਦਾ ਹੀ ਨਹੀਂ। ਇਹ ਦੋਨਾਂ ਭਰਾਵਾਂ ਦੇ ਖੇਤ ਆ ਜੀ, ਇਹ ਰੋਂਦੇ ਆ ਕੈਮਰੇ ਦੇ ਵਿੱਚ। ਹੁਣ ਹਟੇ ਚੁੱਪ ਕਰਾਏ ਆ। ਇੱਕ ਇਹਨਾਂ ਦੇ ਉਹ ਜਿਹੜਾ ਜਿਹਨਾਂ ਦਾ ਕਮਾਦੀ ਵਾਲਾ ਖੇਤ ਆ, ਉਹ ਵੀ ਬਜ਼ੁਰਗ ਆਇਓ ਸੀ, ਉਹ ਕਹਿੰਦੇ ਸੁਣਦਾ ਹੀ ਕੋਈ ਨਹੀਂ ਹੈਗਾ। ਇਹ ਕਹਿੰਦੇ ਸਾਨੂੰ ਤਾਂ ਹੁਣ ਤਾਂ ਆਉਣਾ ਪੈਂਦਾ ਹੈ ਵੀ ਰੋਜ਼ ਦੀ ਰੋਜ਼ ਦੇਖੀਏ ਕੀ ਕਰੀ ਜਾਂਦੇ ਆ। ਸੁਆਗਾ ਮਾਰ ਕੇ ਕਹਿੰਦੇ ਖੇਤ 'ਚ ਨੂੰ ਦੋ ਤਿੰਨ ਫੁੱਟ ਰੋਜ਼ ਮਿੱਟੀ ਕਰ ਦਿੰਦੇ ਆ ਮਸ਼ੀਨਾਂ ਦੇ ਨਾਲ। ਬਹੁਤ ਜ਼ਿਆਦਾ ਹੋ ਗਿਆ ਇੱਥੋਂ ਤਾਂ ਫੇਰ ਇਹਨਾਂ ਦੇ ਖੇਤ 'ਚ ਨੂੰ। ਆਹ ਤਾਂ ਜਿਹੜਾ ਤੁਹਾਡਾ ਕਿਆਰਾ ਦਿਖਦਾ, ਪਹਿਲਾਂ ਪਹਿਲਾਂ ਤਾਂ ਇੱਥੇ ਤੱਕ ਹੁੰਦਾ ਸੀਗਾ।
ਹਾਂਜੀ, ਗਾਂਹ ਤਾਂ ਹੀ ਸੀਗਾ ਜੀ।
ਹਾਂ, ਆਹ ਤਾਂ ਟੋਟਲੀ ਹੁਣ ਇਸ ਹਫ਼ਤੇ 'ਚ ਹੀ ਇੰਨਾ ਚੱਲ ਗਿਆ ਵਿੱਚ ਨੂੰ।
ਹਾਂਜੀ,
ਆਹ ਦੇ ਪਾਣੀ ਹਨਾ ਇੱਥੋਂ ਆ ਕੇ ਜਿਹਦਾ ਇਕੱਠਾ ਹੀ ਹੁੰਦਾ, ਆਹ ਚੀਜ਼ ਨੁਕਸਾਨ ਵਾਲੀ ਆ। ਆਹ ਪਾਣੀ ਘੁੰਮਦਾ ਆ ਇੱਥੋਂ। ਇੱਧਰ ਪਹਿਲਾਂ ਇੱਥੇ ਬੰਦੇ ਲਾਉਣੇ ਚਾਹੀਦੇ ਆ ਠੇਕੇਦਾਰ ਨੂੰ। ਲੇਬਰ ਆ ਗਈ ਆ, ਲੇਬਰ ਹੁਣ ਹਜੇ ਅੱਧੇ ਕੁ ਤਾਂ ਸਿੱਧੇ ਬਿੱਧੇ ਹੀ ਹੁੰਦੇ ਆ, ਅੱਧੇ ਕੁ ਬੈਠੇ ਆ ਹਜੇ। ਜਦੋਂ ਕੋਈ ਆਉਂਦਾ ਦੇਖਦੇ ਆ ਬੰਦਾ ਫਿਰ ਹਾਂ ਤੇ ਉੱਠ ਕੇ ਇੱਦਾਂ ਖੜੀਆਂ ਹੋ ਜਾਂਦੀਆਂ ਬੀਬੀਆਂ ਵੀ, ਨਹੀਂ ਤਾਂ ਬਸ ਆ। ਖੇਤ ਵਾਲੇ ਬੰਦੇ ਰੋਂਦੇ ਨਹੀਂ ਦੇਖੇ ਜਾਂਦੇ, ਇਹਨਾਂ ਨੂੰ ਫਰਕ ਕੋਈ ਨਹੀਂਗਾ। ਆਹ ਦੇਖ ਲਓ, ਬਸ ਫੋਨ ਲੈ ਲੈ ਬੀਬੀਆਂ ਬੈਠੀਆਂ ਇੱਦਾਂ ਆਪਣੇ। ਹੁਣ ਸ਼ੁਰੂ ਹੋਏ ਆ, ਹਜੇ ਪੰਜ ਮਿੰਟ ਹੋਏ ਆ, ਹੁਣੇ ਹੀ ਬਹਿ ਗਏ ਆ। ਇਹ ਤਾਂ ਠੇਕੇਦਾਰਾਂ ਦੇ ਬੰਦੇ ਤਾਂ ਤੁਹਾਨੂੰ ਬੈਠੇ ਹੀ ਦਿਸੂਗੇ।
ਪਤਾ ਨਹੀਂ ਭਰਾਵਾ ਮੂੰਹ ਨਹੀਂ ਦਾ।
ਜ਼ਿਮੀਂਦਾਰ ਨੂੰ ਜਿਨ੍ਹਾਂ ਦੇ ਖੇਤ ਆ ਉਹਨਾਂ ਨੂੰ ਕੱਲਾ ਕੱਲਾ ਜਾਣ ਜਾਣ ਕੇ ਬੁਲਾ ਰਿਹਾ, ਉਹਨਾਂ ਨੂੰ ਪੁੱਛਿਆ ਜਾਣੇ ਜਿਨ੍ਹਾਂ ਦੀ ਜ਼ਮੀਨ ਵਿੱਚ ਚੱਲ ਗਈ ਆ ਹਨਾ, ਕੱਲਾ ਕੱਲਾ ਉਹਨਾਂ ਨੂੰ ਛੇੜ ਰਿਹਾ ਆ। ਭਾਈਆ ਜੀ ਆ ਜਾਓ, ਬਹਿ ਜਾਓ ਛਾਵੇਂ, ਭਾਈਆ ਜੀ ਆ ਜਾਓ। ਭਾਈਆ ਤਾਂ ਵਿਚਾਰਾ ਆਪੇ ਬਿਠਾਲਤਾ ਰੱਬ ਨੇ ਹਨਾ, ਮਹਾਰਾਜ ਦੀ ਕੋਈ ਇਹੋ ਜਿਹੀ ਕਰੂਪੀ ਹੋਈ ਆ, ਤੁਸੀਂ ਆਪਣਾ ਕੰਮ ਕਰਕੇ ਜਾਓ।
ਹਾਂ, ਇੱਥੋਂ ਸਾਰੇ ਖੇਤ ਹੁੰਦੇ ਸੀ ਝੋਨੇ ਵਾਲੇ। ਇੱਥੋਂ ਹੁਣ ਪਾਣੀ ਬਿਲਕੁਲ ਸ਼ਾਂਤ ਆ। ਕਰੇਟ ਕਰੂਟ ਇੱਥੇ ਲਾਤੇ ਆ। ਮੈਂ ਤੁਹਾਨੂੰ ਦਿਖਾ ਲਾਂ ਉਹਦੇ ਖੇਤ 'ਚ ਕਿੱਦਾਂ ਬਰੇਤੀ ਚੜੀ ਹੋਊ ਆ। ਆਹ ਦੇ ਗੱਬੇ ਆਹ ਜਗ੍ਹਾ ਤੋਂ ਆਂਦੇ ਤੇੜਾਂ ਆਈ ਜਾਂਦੀਆਂ। ਇੱਧਰ ਕਰੇਟ ਲੱਗ ਰਹੇ ਆ ਹੁਣ। ਜ਼ਿਆਦਾਤਰ ਲੇਬਰ ਬੈਠੀ ਹੁੰਦੀ ਆ, ਬੈਠੀ ਹੋਈ ਤੁਹਾਨੂੰ ਮਿਲੂਗੀ ਠੇਕੇਦਾਰਾਂ ਦੀ ਲੇਬਰ ਤਾਂ। ਉਹ ਤਾਂ ਕੁਛ ਕੁ ਪਿੰਡ ਵਾਲੇ ਵੀ ਸੀ, ਖੇਤਾਂ ਦੇ ਮਾਲਕ ਵੀ। ਉਹ ਕਹਿੰਦੇ ਜਿੰਨੀ ਕੁ ਲੇਬਰ ਆਉਂਦੀ ਆ, ਜੇ ਰੂਹ ਲਾ ਕੇ ਕਰਨ ਹਨਾ, ਤਾਂ ਕੰਮ ਦੋ ਚੌਂ ਦਿਨਾਂ ਚ ਐਨ ਕਰੇਟ ਇੱਥੇ ਸਿੰਗਲ ਸਿੰਗਲ ਲਾਏ ਸਕਦੇ ਆ। ਇਹ ਅੱਜ ਤੋਂ ਪੰਜ ਦਿਨ ਪਹਿਲਾਂ ਵੀ ਇੱਥੋਂ ਇਦਾਂ ਹੀ ਸੀ, ਅੱਜ ਵੀ ਇਦਾਂ ਹੀ ਆ। ਪਿਛਲੀ ਵੀਡੀਓ 'ਚ ਮੈਂ ਤੁਹਾਨੂੰ ਦਿਖਾ ਲਿਆ ਸੀ, ਚਾਰ ਪੰਜ ਸੌ ਬੰਦਾ ਲੇਬਰ ਦਾ ਆਇਆ ਸੀ। ਆਹ ਦੇਖੋ, ਉਹ ਕਹਿੰਦੇ ਇੱਕ ਦਿਨ ਬੁਲਾਉਂਦਾ ਆ ਠੇਕੇਦਾਰ ਨਰੇਗਾ ਵਾਲਿਆਂ ਨੂੰ, ਫੇਰ ਹਟ ਜਾਂਦੇ ਆ। ਇਹੀ ਹਾਲ ਆ ਜੀ। ਇੱਦਾਂ ਬਹਿ ਜਾਂਦੇ ਆ ਕਿ ਕੁਰਸੀਆਂ ਤੇ ਕੁਛ ਲੇਬਰ ਉੱਤੇ ਬੋਰਿਆਂ ਤੇ ਬੈਠੀ, ਦਿਹਾੜੀਆਂ ਬਣੀ ਜਾਂਦੀਆਂ ਆ, ਗੌਰਮੈਂਟ ਦੇ ਸਿਰ ਪਈ ਜਾਂਦੀਆਂ। ਆਹ ਆ ਜੀ ਇੱਧਰੋਂ ਮੋਟਰ ਵਾਲੇ ਖੇਤ ਦੇ ਹਾਲਾਤ। ਆਹ ਜਿਹੜੀ ਬਾਬਿਆਂ ਨੇ ਟੱਕਰ ਲਾਈ ਸੀ ਪਿਛਲੀ ਵਾਰ, ਆਪਾਂ ਕਹਿੰਦੇ ਸੀ ਇਹ ਬਿਲਕੁਲ ਸੇਫ ਆ। ਆਹ ਵੀ ਦੇਖੋ ਖੁਰ ਗਈ ਕਰਕੇ ਪਾਣੀ ਇੰਨੇ ਕੁ ਥੈਂ 'ਚ ਹੈ ਨਾ ਇੱਥੇ ਚੱਲੀ ਜਾਂਦਾ, ਪਿੱਛੋਂ ਬਹੁਤ ਖੁੱਲ੍ਹਾ ਆ ਪਾਣੀ, ਬਿਲਕੁਲ ਘਟਿਆ ਵੀ ਆ। ਪਰ ਆਹ ਦੇਖੋ ਇੱਥੇ ਖੇਤਾਂ 'ਚ ਕਿੰਨੇ ਕਿੰਨੇ ਫੁੱਟ ਪਾਣੀ ਚੱਲ ਗਿਆ ਹੋਊਗਾ। ਇੱਥੋਂ ਹੁਣ ਪਤਾ ਨਹੀਂ ਹਜੇ ਕਿੰਨਾ ਕੁ ਡੂੰਘਾ ਹੋਵੇ। ਆਹ ਜਿਹੜਾ ਇੱਥੇ ਵਾਢਾ ਲੱਗੀ ਜਾਂਦਾ ਆ। ਆਹ ਦੇ ਆ ਪੱਥਰ ਲਾਇਓ ਸੀ ਬਾਬਿਆਂ ਨੇ, ਨਾਲ ਕਰੇਟ ਲਾਇਓ ਸੀ ਇਹਨਾਂ ਨੂੰ ਵੀ ਸਾਰਿਆਂ ਨੂੰ। ਆ ਹੁਣ ਦੋ ਤਿੰਨਾਂ ਦਿਨਾਂ 'ਚ ਖੋਰਤਾ ਆ। ਇੱਧਰ ਬਰੇਤੀ ਚੜ ਗਈ ਆ ਸਾਰੀ। ਬਾਕੀ ਠੀਕ ਹੈ ਜੀ, ਮਿਲਾਂਗੇ ਹੁਣ ਕਿਸੇ ਅਗਲੀ ਵੀਡੀਓ ਦੇ ਵਿੱਚ। ਹੁਣ ਪਤਾ ਨਹੀਂ ਕਿਹਦਾ ਕਸੂਰ ਆ ਕਿਹਦਾ ਨਹੀਂ, ਪਰ ਜਿਹੜੇ ਖੇਤਾਂ ਦੇ ਮਾਲਕ ਆ ਹਨਾ, ਉਹ ਵਿਚਾਰੇ ਫੁੱਟ ਫੁੱਟ ਕੇ ਹੀ ਰੋ ਰਹੇ ਆ ਹਜੇ ਵੀ। ਉਹ ਕਹਿੰਦੇ ਰੋਜ਼ ਫੁੱਟ ਦੋ ਫੁੱਟ ਵਿੱਚ ਨੂੰ ਪ੍ਰਸ਼ਾਸਨ ਕਰਾਉਂਦਾ ਕਿ ਤੁਸੀਂ ਦੇਖਿਆ ਹੀ ਆ ਕਿੱਦਾਂ ਉਹ ਕਹਿੰਦੇ ਵੀ ਧਮਕੀਆਂ ਵੀ ਮਿਲਦੀਆਂ ਆ।
ਜ਼ਿਆਦਾ ਲੇਬਰ ਲਾਉਣ ਦੀ ਬਜਾਏ ਕਹਿੰਦੇ ਸਾਨੂੰ ਧਮਕੀਆਂ ਦੇ ਦੇ ਕੇ ਬਸ। ਉਹ ਕਹਿੰਦੇ ਰੋਜ਼ ਆ ਕੇ ਬਹਿ ਜਾਈਦਾ ਵੀ ਹੋਈ ਕੀ ਜਾਂਦਾ ਆ। ਚਾਰ ਭਰਾ ਆ, ਚਾਰ ਖੇਤ ਆ, ਤਾਂ ਕਰਕੇ ਕਹਿੰਦੇ ਤਿੰਨ ਤਿੰਨ ਲੱਖ ਦੀਆਂ ਲਿਮਟਾਂ ਆ, ਵੀ ਪੱਲੇ ਕੱਖ ਨਹੀਂ ਪੈਣਾ। ਆਹ ਬਰੇਤੀ ਬਹੁਤ ਚੜ੍ਹ ਗਈ ਇੱਥੇ, ਦੇਖੋ ਇੱਥੇ ਕਿੰਨਾ ਪਾਣੀ ਚੱਲਿਆ ਆ ਹੋਊਗਾ। ਝੋਨੇ 'ਚ ਵੀ ਫੁੱਟ ਫੁੱਟ ਚੱਲਦਾ, ਆਪਾਂ ਦੇਖਿਆ ਪਹਿਲੇ ਦਿਨ ਜਦੋਂ ਆਏ ਸੀਗੇ ਇਸ ਝੋਨੇ 'ਚ। ਬਾਕੀ ਲੱਗੀ ਹੋਈ ਲੇਬਰ। ਠੀਕ ਹੈ ਜੀ, ਮਿਲਾਂਗੇ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।